ਨਾ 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 ਨਾ।
ਕੀ ਗੱਲ ਹੈ ਮੌਂਟੀ, ਅੱਜ ਬੜਾ ਖੁਸ਼ ਨਜ਼ਰ ਆ ਰਿਹਾ ਹੈ?
Beautiful, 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 beautiful. ਪਾਪਾ, ਰੱਬ ਨੇ ਮੇਰੀ ਸੁਣ ਲਈ। ਮੇਰੇ ਕੋਲ ਹੁਣੀ ਹੁਣੀ ਕਸਟਮ ਆਫਿਸ ਤੋਂ ਐਸਐਮਐਸ ਆਇਆ ਸੀ। ਇਸ ਵਿੱਚ ਲਿਖਿਆ ਹੈ, ਮੇਰਾ ਫੇਵਰੇਟ ਫੋਨ ਕੈਨੇਡਾ ਤੋਂ ਦਿੱਲੀ ਏਅਰਪੋਰਟ ਪਹੁੰਚ ਗਿਆ ਹੈ। ਬਸ ਕਸਟਮ ਡਿਊਟੀ ਪੇ ਕਰਨੀ ਹੈ, ਉਹ ਮੇਰਾ ਫੋਨ ਘਰ ਤੱਕ ਡਿਲੀਵਰ ਕਰਵਾ ਦੇਣਗੇ।
ਫੋਨ, ਉਹ ਵੀ ਕੈਨੇਡਾ ਤੋਂ? ਯਾਰ, ਕਿਹਨੇ ਬੁੱਕ ਕੀਤਾ ਹੋਣਾ?
ਓਹੋ, ਉਹ ਸਭ ਛੱਡੋ, ਮੇਰਾ ਬਰਥਡੇ ਆਉਣ ਵਾਲਾ ਹੈ ਨਾ, ਪੱਕਾ ਮਾਸੀ ਜੀ ਜਾਂ ਰਾਹੁਲ ਭਾਈ ਨੇ ਭੇਜਿਆ ਹੋਣਾ। ਉਹ ਤੁਸੀਂ ਪਰੇਸ਼ਾਨ ਕਿਉਂ ਹੁੰਦੇ ਹੋ? ਕਸਟਮ ਡਿਊਟੀ ਲਈ ਬਾਰਾਂ ਹਜ਼ਾਰ ਦਿਓ ਨਾ ਪਲੀਜ਼।
ਹੂੰ ਮੌਂਟੀ ਪੁੱਤਰ, ਜਰਾ ਆਪਣਾ ਫੋਨ ਤਾਂ ਦੇਈਂ।
ਲਓ ਪਾਪਾ।
ਹੂੰ, ਪੁੱਤਰ ਜੀ, ਇਹ ਸਕੈਮ ਹੈ।
ਹਾਂ।
ਨਾ ਤਾਂ ਸਾਡੇ ਕਿਸੇ ਰਿਸ਼ਤੇਦਾਰ ਨੇ ਤੇ ਨਾ ਹੀ ਅਸੀਂ ਮੋਬਾਈਲ ਫੋਨ ਦਾ ਕੋਈ ਆਰਡਰ ਕੀਤਾ ਹੈ। ਸੱਚ ਤਾਂ ਇਹ ਹੈ ਕਿ ਇੰਡੀਅਨ ਕਸਟਮਸ ਨਾ ਕਦੀ ਈਮੇਲ, ਐਸਐਮਐਸ ਜਾਂ ਕਾਲ ਦੇ ਰਾਹੀਂ ਕਸਟਮ ਡਿਊਟੀ ਪੇਮੈਂਟ ਦੇ ਲਈ ਕਦੀ ਸੰਪਰਕ ਨਹੀਂ ਕਰਦਾ।
ਪਾਪਾ, ਕੀ ਕਹਿ ਰਹੇ ਹੋ?
ਜੀ ਹਾਂ, ਇੰਡੀਅਨ ਕਸਟਮਸ ਕਦੇ ਵੀ ਫੋਨ ਕਾਲ, ਐਸਐਮਐਸ ਜਾਂ ਈਮੇਲ ਰਾਹੀਂ ਤੁਹਾਡੇ ਕੋਲੋਂ ਡਿਊਟੀ ਦਾ ਭੁਗਤਾਨ ਨਹੀਂ ਮੰਗਦਾ। ਇੰਡੀਅਨ ਕਸਟਮਸ ਦੇ ਸਾਰੇ ਕਮਿਊਨੀਕੇਸ਼ਨ ਵਿੱਚ ਇੱਕ ਡਿਨ ਨੰਬਰ ਜ਼ਰੂਰ ਹੁੰਦਾ ਹੈ, ਜਿਸ ਨੂੰ W W W dot C B I C dot G O V dot in ਤੋਂ ਵੈਰੀਫਾਈ ਕੀਤਾ ਜਾ ਸਕਦਾ ਹੈ। ਧਿਆਨ ਰੱਖੋ ਅਤੇ ਇਹੋ ਜਿਹੇ ਜਾਲਸਾਜ਼ਾਂ ਤੋਂ ਸਾਵਧਾਨ ਰਹੋ ਅਤੇ ਇਹਨਾਂ ਦੀ report W W W dot cybercrime dot G O V dot in ਜਾਂ ਫਿਰ ਹੈਲਪਲਾਈਨ ਨੰਬਰ ਇੱਕ ਨੌਂ ਤਿੰਨ ਜ਼ੀਰੋ ਤੇ ਕਰੋ।
ਇੰਡੀਅਨ ਕਸਟਮਸ ਵੱਲੋਂ ਜਨਹਿਤ ਵਿੱਚ ਜਾਰੀ।